ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੀਆਂ ਦੋ ਤਿੰਨ ਕੰਮ ਦੀਆਂ ਗੱਲਾਂ ਕਰਨੀਆਂ ਕਣਕ ਦੀ ਬਿਜਾਈ ਦੀ ਬਾਬਤ। ਦੇਖੋ, ਜਿਹੜੀ ਝੋਨੇ ਦੀ ਕਟਾਈ ਆ ਹੁਣ ਜ਼ੋਰਾਂ 'ਤੇ ਚੱਲ ਪੈਣੀ ਆ ਬਾਸਮਤੀ ਦੀ, ਅਤੇ ਅਕਤੂਬਰ ਦੇ ਲਾਸਟ ਦੇ ਵਿੱਚ ਜਾਂ ਜਿਹੜਾ 20-22 ਅਕਤੂਬਰ ਤੋਂ ਕਿਸਾਨ ਵੀਰ ਆ ਜਿਹੜੇ ਉਹ ਤਿਆਰੀ ਖਿੱਚ ਲੈਂਦੇ, ਕਣਕ ਦੀ ਬਿਜਾਈ ਸ਼ੁਰੂ ਕਰ ਦਿੰਦੇ ਆ। ਉਹ ਨਾਲ ਦੀ ਨਾਲ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਣੀ ਆ, ਜਿਹੜੀ ਕੋਈ ਬਿਜਾਈ ਦੇ ਤਰੀਕੇ ਨੇ ਜਾਂ ਬਿਜਾਈ ਸਮੇਂ ਬੀਜ ਦੀ ਮਾਤਰਾ, ਬੀਜ ਸੋਧ ਵਗੈਰਾ, ਖਾਦਾਂ, ਸਾਰੀ ਡਿਟੇਲ ਆਪਾਂ ਸਾਂਝੀ ਕਰਦੇ ਰਹਾਂਗੇ। ਇਹ ਵੀਡੀਓ ਮੈਂ ਤਾਂ ਤੁਹਾਡੇ ਨਾਲ ਜਾਣਕਾਰੀ ਬਾਬਤ ਸਾਂਝੀ ਕਰ ਰਿਹਾ ਕਿ ਬਿਜਾਈ ਕਰਨ ਦੇ ਵੱਖ-ਵੱਖ ਤਰੀਕੇ, ਪਰਾਲੀ ਖੇਤ 'ਚ ਰੱਖ ਕੇ ਜਾਂ ਪਰਾਲੀ ਖੇਤ 'ਚੋਂ ਬਾਹਰ ਕੱਢ ਕੇ। ਸਭ ਤੋਂ ਵੱਧ ਤਰਜੀਹ ਕਿਸਾਨ ਵੀਰ, ਕਿਉਂਕਿ ਪਿਛਲੇ ਸਾਲਾਂ 'ਚ ਦੇਖਣ 'ਚ ਆਇਆ ਜੋ ਕਿ ਕਿਹੜਾ ਤਰੀਕਾ ਸਭ ਤੋਂ ਵੱਧ ਵਰਤਿਆ ਜਾਂਦਾ, ਉਹਦੇ ਬਾਰੇ ਮੈਂ ਆਪਦੀ ਜਾਣਕਾਰੀ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਵੀ ਕਿਰਪਾ ਕਰਕੇ ਜਿਹੜੇ ਵੀ ਕਿਸਾਨ ਵੀਰ ਵੀਡੀਓ ਦੇਖ ਸੁਣ ਰਹੇ ਹੋ, ਕਿਰਪਾ ਕਰਕੇ ਥੱਲੇ ਕਮੈਂਟਾਂ ਜ਼ਰੂਰ ਦੱਸਿਆ ਜੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਵਿੱਚ ਜਾਗਰੂਕਤਾ, ਅਵੇਅਰਨੈਸ ਹੈਗੀ ਹੈ ਅਤੇ ਆਪਾਂ ਨੂੰ ਪਰਾਲੀ ਖੇਤ 'ਚ ਵਾਹ ਕੇ ਬਿਜਾਈ ਕਰਨ ਦੇ ਫਾਇਦਿਆਂ ਬਾਰੇ, ਜ਼ਮੀਨ ਦੀ ਸਿਹਤ, ਜ਼ਮੀਨ ਦੀ ਉਪਜਾਊ ਸ਼ਕਤੀ 'ਚ ਵਾਧੇ ਬਾਰੇ, ਖੇਤੀ ਖਰਚੇ ਘੱਟਦੇ ਆ, ਉਹਦੇ ਬਾਰੇ ਜਿਹੜਾ ਹੈਗਾ ਜਾਣਕਾਰੀ ਬਹੁਤ ਸਾਰੇ ਕਿਸਾਨ ਵੀਰ ਰੱਖਦੇ ਆ ਅਤੇ ਬਿਜਾਈ ਕਰਨ ਦੇ ਤਰੀਕੇ ਵੀ ਉਸ ਹਿਸਾਬ ਨਾਲ ਬਦਲ ਗਏ। ਸੋ ਜਿਹੜੇ ਬਿਜਾਈ ਕਰਨ ਦੇ ਢੰਗ ਤਰੀਕੇ, ਉਹਦੇ ਵਿੱਚ ਕਿਸਾਨ ਵੀਰ ਵੱਖ-ਵੱਖ ਢੰਗ ਹੈ, ਜਿਹਦੇ ਵਿੱਚ ਕੁਝ ਕਿਸਾਨ ਵੀਰ ਆ ਜਿਹੜੇ ਖੇਤ 'ਚੋਂ ਗੱਠਾਂ ਬਣਵਾ ਕੇ ਪਰਾਲੀ ਬਾਹਰ ਕੱਢ ਕੇ ਖੇਤ ਬਣਾ ਕੇ ਬਿਜਾਈ ਕਰਨ ਦੇ ਇੱਛੁਕ ਹੁੰਦੇ ਆ। ਕੋਈ ਕਿਸਾਨ ਵੀਰ ਆ ਜਿਹੜੇ ਹੈਪੀ ਸੀਡਰ ਨਾਲ ਬਿਜਾਈ ਕਰਦੇ ਆ, ਜਿਹਦੇ ਵਿੱਚ SMS ਵਾਲੀ ਕਮੈਨ ਨਾਲ ਆਪਾਂ ਵਾਢੀ ਕਰਾ ਕੇ ਅਤੇ ਆਪਾਂ ਹੈਪੀ ਸੀਡਰ ਨਾਲ ਬਿਜਾਈ ਕਰ ਸਕਦੇ, ਜਿਹੜਾ ਖੇਤ 'ਚ ਪਰਾਲੀ ਦੀ ਮਲਚ ਪੈਦਾ ਕਰਦਾ, ਮਲਚਿੰਗ ਕਰਦਾ, ਅਤੇ ਉਹਦੇ ਨਾਲ ਜਿਹੜੇ ਨਦੀਨ ਖੇਤ 'ਚ ਨਾ ਮਾਤਰ ਹੁੰਦੇ ਅਤੇ ਬਿਜਾਈ ਹੋ ਜਾਂਦੀ ਆਪਣੀ। ਅਤੇ ਇਹ ਉਦੋਂ ਬਾਅਦ ਆਪਣਾ ਵੱਖਰਾ ਕੋਈ ਵੀ ਖੇਤ ਨੂੰ ਵਾਹੁਣ ਦਾ ਜਾਂ ਹੋਰ ਖਰਚਾ ਨਹੀਂ ਹੁੰਦਾ, ਨਾ ਆਪਾਂ ਨੂੰ ਨਦੀਨ ਨਾਸ਼ਕ ਬਾਹਲਾ ਵਰਤਣਾ ਪੈਂਦਾ। ਕੋਈ ਕਿਸਾਨ ਵੀਰ ਜਿਹੜੇ ਸੁਪਰ ਸੀਡਰ ਨਾਲ ਬਿਜਾਈ ਕਰਦੇ ਆ, ਜਿਹਦੇ ਵਿੱਚ ਵੀ ਆਪਾਂ ਜਿਹੜੀ ਸੁਪਰ SMS ਲੱਗੀ ਕਮੈਨ ਨਾਲ ਵਾਢੀ ਕਰਾਉਣੀ। ਜਿਹੜੀ SMS ਵਾਲੀ ਕਮੈਨ, ਉਹਦਾ ਤੁਹਾਨੂੰ ਫਾਇਦਾ ਇਹ ਹੈ ਨਾ, ਉਹਨੇ ਪਰਾਲੀ ਤੁਹਾਡੀ ਕੁਤਰਾ ਕਰ ਕਰ ਖਿਲਾਰ ਦੇਣੀ, ਜਿਵੇਂ ਆਪਾਂ ਖੇਤ ਦੇ ਵਿੱਚ ਖਾਦ ਰੂੜੀ ਨਹੀਂ ਖਿਲਾਰਦੇ ਹੁੰਦੇ, ਮਤਲਬ ਢੇਰੀਆਂ ਤੋਂ ਅਗਾਂਹ, ਜਾਂ ਹੁਣ ਜਿਹੜੇ ਰੇਹ ਖਿਲਾਰਨ ਵਾਲੇ ਯੰਤਰ ਆ ਗਏ ਆ, ਇਹ ਸਮਝ ਲਓ ਵੀ ਤੁਹਾਡੇ ਖੇਤ 'ਚ ਰੇਹ ਖਿਲਾਰਨ ਵਾਲਾ ਕੰਮ ਇਹਨੇ ਕਰ ਦੇਣਾ, ਇੱਕ ਸਾਰ ਪਰਾਲੀ ਖਿਲਾਰ ਦੇਣੀ ਆ। ਉਦੋਂ ਬਾਅਦ ਤੁਸੀਂ ਜਿਵੇਂ ਮਰਜ਼ੀ ਜਿਹੜੀ ਸੁਪਰ ਸੀਡਰ ਚਲਾਈ ਚੱਲੋ, ਨਾ ਪਰਾਲੀ ਵਿੱਚ ਫਸਦੀ ਆ, ਨਾ ਟਰੈਕਟਰ ਦਾ ਜ਼ਿਆਦਾ ਜ਼ੋਰ ਲੱਗਦਾ। ਹੁਣ ਤਾਂ ਕਿਸਮਾਂ ਵੀ ਜ਼ਿਆਦਾਤਰ ਕਿਸਾਨ ਵੀਰਾਂ ਨੇ ਜਿਵੇਂ PR 131 ਜਾਂ PR 130 ਜਾਂ PR 128, 29, PR 126, PR 121 ਹੈ, ਇਹਨਾਂ PR ਕਿਸਮਾਂ ਦੀ ਜਿਹੜੀ ਪਰਾਲੀ ਵੀ ਬਹੁਤੀ ਨਹੀਂ ਹੁੰਦੀ ਅਤੇ ਬੜੇ ਆਰਾਮ ਦੇ ਨਾਲ ਜਿਹੜੀ ਹੈਗੀ ਸੁਪਰ ਸੀਡਰ ਨਾਲ ਬਹੁਤ ਸੋਹਣੀ ਬਿਜਾਈ ਆਉਂਦੀ ਆ ਹੁੰਦੀ ਆ ਅਤੇ ਬਹੁਤ ਸੋਹਣੀ ਸਫਾਈ ਆਉਂਦੀ ਆ, ਜਿਹਦੇ ਨਾਲ ਆਪਾਂ ਨਾਲ ਦੀ ਨਾਲ ਜਿਹੜਾ ਬਿਜਾਈ ਕਰਨ ਉਪਰੰਤ ਨਦੀਨ ਨਾਸ਼ਕ ਵੀ ਕਰ ਲੈਂਦੇ ਹਾਂ ਅਤੇ ਆਪਾਂ ਨੂੰ ਬਾਅਦ 'ਚ ਕਿਸੇ ਕਿਸਮ ਦਾ ਨਦੀਨ ਨਾਸ਼ਕ ਵੀ ਨਹੀਂ ਕਰਨ ਦੀ ਲੋੜ। ਇੱਕ ਆਪਰੇਸ਼ਨ 'ਚ ਬਿਜਾਈ ਹੋ ਗਈ, ਮਗਰ ਆਪਾਂ ਜਿਹੜੀ ਹੈਗੀ ਆ ਸਪਰੇਅ ਕਰਤੀ ਨਦੀਨ ਨਾਸ਼ਕ ਵਾਲੀ ਅਤੇ ਬਹੁਤ ਵਧੀਆ ਜਿਹੜੀ ਕਣਕ ਦਾ ਜੰਮ ਵੀ ਬਹੁਤ ਵਧੀਆ ਹੁੰਦਾ। ਅਤੇ ਕਿਸਾਨ ਦੇ ਵਿੱਚ ਜੇ ਆਪਾਂ ਕਹਿ ਲਈਏ, ਕਿਸਾਨਾਂ ਦੇ ਵਿੱਚ ਸਭ ਤੋਂ ਜਿਹੜੀ ਪਸੰਦੀਦਾ ਤਰੀਕਾ ਵੀ ਸੁਪਰ ਸੀਡਰ ਨਾਲ ਬਿਜਾਈ ਕਰਨਾ ਬਣ ਚੁੱਕਿਆ, ਕਿਉਂਕਿ ਕਾਫੀ ਵੱਡੇ ਪੱਧਰ 'ਤੇ ਕਿਸਾਨ ਵੀਰਾਂ ਨੇ ਜਿਹੜੇ ਸੁਪਰ ਸੀਡਰ ਮਸ਼ੀਨਾਂ ਲਈਆਂ ਨੇ, ਸਬਸਿਡੀ 'ਤੇ ਵੀ ਲਈਆਂ ਨੇ, ਆਪਦੇ ਪੱਧਰ 'ਤੇ ਵੀ ਲਈਆਂ ਨੇ, ਆਪਸ 'ਚ ਰਲ ਕੇ ਵੀ ਕਿਸਾਨ ਵੀਰਾਂ ਨੇ ਲਈਆਂ ਨੇ। ਇੱਕ ਬੇਨਤੀ ਆ, ਪਿਛਲੇ ਸਾਲ ਮੈਂ ਕਈ ਥਾਵਾਂ 'ਤੇ ਦੇਖਿਆ ਕਿਸਾਨ ਵੀਰ ਨਾ ਖੇਤ ਦੇ ਵਿੱਚ ਅੱਗ ਲਾ ਕੇ ਜਾਂ ਖੇਤ 'ਚ ਰੀਪਰ ਚਲਾ ਕੇ ਵੀ ਪਰਾਲੀ ਕੱਢ ਕੇ ਉਹਦੇ ਵਿੱਚ ਵੀ ਬਾਅਦ 'ਚੋਂ ਸੁਪਰ ਸੀਡਰ ਭਜਾਈ ਫਿਰਦੇ ਆ। ਉਹਦੇ ਨਾਲ ਫਿਰ ਉਦੋਂ ਬਾਅਦ ਜਿਹੜਾ ਹੈਗਾ, ਜੇ ਤੁਸੀਂ ਖੇਤ ਦੇ ਵਿੱਚੋਂ ਜਿਹੜੀ ਹੈਗੀ ਪਰਾਲੀ ਕੱਢਤੀ, ਉਦੋਂ ਬਾਅਦ ਤਾਂ ਸਿੰਪਲ ਤੁਸੀਂ ਵਾਹ ਕੇ ਬਿਜਾਈ ਕਰ ਸਕਦੇ ਹੋ, ਫਿਰ ਤਾਂ ਖੇਤ ਨੂੰ ਖੋਲ੍ਹੋ, ਫਿਰ ਆਪਾਂ ਕਾਹਦੇ ਵਾਸਤੇ ਜਿਹੜਾ ਹੈਗਾ ਇਹਦੇ ਰਾਹੀਂ ਇਸ ਮਸ਼ੀਨ ਨਾਲ ਫਿਰ ਬਿਜਾਈ। ਇਹ ਮਸ਼ੀਨ ਬਣੀ ਹੈ ਜਿਹੜੀ ਖੇਤ ਦੇ ਵਿੱਚ ਤੁਹਾਡੀ ਪਰਾਲੀ ਰੱਖ ਕੇ, ਪਰਾਲੀ ਨੂੰ ਖੇਤ 'ਚ ਮਿਕਸ ਕਰਕੇ ਬਿਜਾਈ ਕਰਨ ਵਾਸਤੇ ਆ। ਇਹਦੇ ਫਾਇਦਿਆਂ ਦਾ ਨਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੂ ਕਿ ਜਿਹੜੀ ਪਰਾਲੀ ਖੇਤ 'ਚ ਵਾਹੁੰਦੇ ਇਹਦਾ ਫਾਇਦਾ ਆਪਾਂ ਨੂੰ ਕੀ ਮਿਲਦਾ। ਇਹ ਤਾਂ ਫਰੀ ਦੀ ਖਾਦ ਆ, ਵਾਧੂ ਨਦੀਨ, ਆਪਣੇ ਨਦੀਨਾਂ ਦਾ ਕੰਟਰੋਲ ਤਾਂ ਜਿਹੜਾ ਆਪਾਂ ਮਿਲਦਾ ਹੀ ਮਿਲਦਾ ਜਿਵੇਂ ਹੈਪੀ ਸੀਡਰ ਵਗੈਰਾ ਦੇ ਵਿੱਚ, ਇਹਦੇ ਵਿੱਚ ਆਪਾਂ ਨਾਲ ਦੀ ਨਾਲ ਜਿਹੜੀ ਸਪਰੇਅ ਨਦੀਨ ਨਾਸ਼ਕ ਦੀ ਕਰਕੇ ਕਰ ਸਕਦੇ। ਜਿਹੜੇ ਖੁਰਾਕ ਮਿਲਣੀ ਹੈ ਜ਼ਮੀਨ ਨੂੰ, ਜਿਹੜੀ ਔਰਗੈਨਿਕ ਮੈਟਰ ਮਿਲਣੀ ਹੈ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਸਲਫਰ। ਅੱਛਾ, ਇਹ 'ਚ ਸਿਲੀਕੋਨ ਕੰਟੈਂਟ ਹੁੰਦਾ। ਹੁਣ ਸਿਲੀਕੋਨ ਦੀ ਦੁਨੀਆ ਪੱਧਰ ਦੇ ਉੱਤੇ ਜਿਹੜੀ ਹੈਗੀ ਇੱਕ ਚਰਚਾ ਛਿੜੀ ਹੋਈ ਕਿ ਸਿਲੀਕੋਨ ਬਹੁਤ ਵਧੀਆ, ਜਿਹੜਾ ਸਿਲੀਕਾ ਇਹਦੇ ਵਿੱਚ ਹੁੰਦਾ ਕਿ ਉਹ ਜ਼ਮੀਨ ਦੇ ਵਿੱਚ ਕਿੰਨਾ ਫਾਇਦੇਮੰਦ ਆ, ਫਸਲ ਵਾਸਤੇ ਕਿੰਨਾ ਫਾਇਦੇਮੰਦ ਆ, ਫਸਲ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਕਿੰਨਾ ਫਾਇਦੇਮੰਦ ਆ, ਇਹ ਇੱਕ ਚਰਚਾ ਛਿੜੀ ਹੋਈ। ਆਉਣ ਵਾਲੇ ਸਮੇਂ 'ਚ ਤੁਸੀਂ ਹੋ ਸਕਦਾ ਸਿਲੀਕੋਨ ਜ਼ਮੀਨ ਦੇ ਵਿੱਚ ਜਾਂ ਉੱਪਰ ਸਪਰੇਅ ਕਰਿਆ ਕਰੋ, ਇਹੋ ਜਿਹੇ ਪ੍ਰੋਡਕਟ ਆ ਜਾਣ। ਸੋ ਇਹਨਾਂ ਗੱਲਾਂ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਇਹ ਤੋਂ ਬਿਨਾਂ PAU smart seeder ਨਾਲ ਤੁਸੀਂ ਬਿਜਾਈ ਕਰ ਸਕਦੇ, ਜਿਹੜਾ ਲਾਈਨਾਂ ਦੇ ਵਿੱਚ ਹੀ ਵਾਹ ਕੇ ਉਹਨੂੰ ਜਿਹੜੇ ਬਲੇਡ ਚੱਲਦੇ ਅਤੇ ਲਾਈਨਾਂ ਦੇ ਵਿੱਚ ਉਨਾ ਉਨਾ ਹੈ ਜਿਹੜੀ ਬਿਜਾਈ ਕਰਦਾ ਵਾਹਣ ਨੂੰ ਖੋਲ੍ਹ ਕੇ, ਉਹਦੇ ਨਾਲ ਟਰੈਕਟਰ ਦਾ ਬਹੁਤ ਘੱਟ ਜ਼ੋਰ ਲੱਗਦਾ ਅਤੇ ਬਹੁਤ ਵਧੀਆ ਬਿਜਾਈ ਹੁੰਦੀ ਹੈ। ਇਹ ਤੋਂ ਇਲਾਵਾ ਜ਼ੀਰੋ ਡਰਿੱਲ ਆ, ਰੋਟਾਵੇਟਰ ਆ। ਬੇਨਤੀ ਇਹ ਹੈ ਕਿਉਂਕਿ ਵੱਡੇ ਪੱਧਰ 'ਤੇ ਜਿਹੜੀ ਬਿਜਾਈ ਐਤਕੀ ਸੁਪਰ ਸੀਡਰ ਨਾਲ ਹੋਣੀ ਅਤੇ ਕਿਰਾਏ 'ਤੇ ਜਿਹੜੇ ਕਿਸਾਨ ਵੀਰ ਸੁਪਰ ਸੀਡਰ ਨਾਲ ਬਿਜਾਈ ਕਰਦੇ ਉਹਨਾਂ ਵਾਸਤੇ ਵੀ ਬਹੁਤ ਵਧੀਆ ਜਿਹੜਾ ਹੈਗਾ ਐਤਕੀ ਫਾਇਦੇ ਵਾਲਾ ਸੀਜ਼ਨ ਲੱਗਣਾ। ਆਉਣ ਵਾਲੇ ਸਮੇਂ 'ਚ ਵੀ ਜਿਹੜੀ ਹੈਗੀ ਆ ਇਹਨਾਂ ਮਸ਼ੀਨਾਂ ਦੇ ਨਾਲ ਹੀ ਬਿਜਾਈ ਹੋਇਆ ਕਰਨੀ ਆ। ਇਹ ਤੋਂ ਇਲਾਵਾ ਬੇਲਰ ਦੇ ਨਾਲ ਗੱਠਾਂ ਬਣਾ ਕੇ ਬਹੁਤ ਸਾਰੇ ਕਿਸਾਨ ਵੀਰ ਜਿਨ੍ਹਾਂ ਕੋਲ ਜ਼ਿਆਦਾ ਰਕਬਾ, ਕੁਛ ਬੇਲਰ ਨਾਲ ਗੱਠਾਂ ਬਣਾ ਲੈਂਦੇ, ਕੁਛ ਹੈਪੀ ਸੀਡਰ ਨਾਲ ਬਿਜਾਈ ਕਰ ਲੈਂਦੇ, ਕੁਛ ਸੁਪਰ ਸੀਡਰ ਨਾਲ ਕਰ ਲੈਂਦੇ ਆ। ਥੱਲੇ ਕਮੈਂਟ ਕਰਕੇ ਜ਼ਰੂਰ ਜਾਣਕਾਰੀ 'ਚ ਮੇਰੀ ਵਾਧਾ ਕਰਿਓ ਕਿ ਤੁਸੀਂ ਕਿਹੜੇ ਤਰੀਕੇ ਨਾਲ ਬਿਜਾਈ ਕਰਨ ਜਾ ਰਹੇ ਹੋ, ਕਿਉਂਕਿ ਉਹਦੇ ਅਨੁਸਾਰ ਹੀ ਆਪਾਂ ਢੰਗਾਂ ਦੇ ਅਨੁਸਾਰ ਇਕੱਲੇ ਇਕੱਲੇ ਤਰੀਕੇ ਦੇ ਅਨੁਸਾਰ ਉਹ 'ਚ ਸਾਵਧਾਨੀਆਂ ਕੀ ਹੈ, ਗਿੱਲ ਕਿੰਨੀ ਹੋਣੀ ਚਾਹੀਦੀ, ਬੀਜ ਦੀ ਡੂੰਘਾਈ ਕਿੰਨੀ ਹੋਣੀ ਚਾਹੀਦੀ, ਕਿਉਂਕਿ ਕਈ ਵਾਰ ਆਪਾਂ ਹੋਸ਼ਾ ਜਾਂ ਡੂੰਘਾ ਬੀਜ ਬੀਜ ਲਈਏ, ਉਹਦੇ ਵਿੱਚ ਜਰਮੀਨੇਸ਼ਨ ਦੇ ਵਿੱਚ ਸਮੱਸਿਆ ਆਉਂਦੀ ਹੈ। ਨਦੀਨਾਂ ਦਾ ਕੰਟਰੋਲ ਕਿਵੇਂ ਕਰ ਸਕਦੇ, ਵੱਖ ਵੱਖ ਢੰਗ ਤਰੀਕਿਆਂ ਬਾਰੇ ਵੱਖ ਵੱਖ ਵੀਡੀਓ ਮੈਂ 5-5 4-4 ਮਿੰਟਾਂ ਦੀਆਂ ਪਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ ਅਤੇ ਤੁਹਾਡੇ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੂੰਗਾ, ਤੁਹਾਡੇ ਤੋਂ ਫੀਡਬੈਕ, ਤੁਹਾਡੇ ਤੋਂ ਜਿਹੜੇ ਸੁਝਾਅ ਨੇ ਉਹ ਮੈਂ ਲੈਣ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਆਪਾਂ ਅੱਗੇ ਵੱਧ ਤੋਂ ਵੱਧ ਹੋਰ ਕਿਸਾਨ ਵੀਰਾਂ ਦਾ ਵੀ ਫਾਇਦਾ ਕਰ ਸਕੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।